ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆਪਣੇ ਚੈਨਲ ਤੇ। ਪੰਜਾਬ ਸਰਕਾਰ ਨੇ ਇੱਕ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਉਸ ਪੱਤਰ ਦੇ ਵਿੱਚ ਕੀ ਲਿਖਿਆ ਹੈ, ਉਸ ਬਾਰੇ ਜਾਣਕਾਰੀ ਦਵਾਂਗੇ। ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਜੋ ਮੁਲਾਜ਼ਮ ਬਾਰਡਰ ਏਰੀਆ ਦੇ ਵਿੱਚ ਕੰਮ ਕਰਦੇ ਨੇ, ਮੁਲਾਜ਼ਮਾਂ ਅਤੇ ਅਧਿਆਪਕਾਂ ਨੂੰ ਇੱਕ ਵਾਧੂ ਇੰਕਰੀਮੈਂਟ ਮਿਲੇਗੀ। ਜਿਹੜੇ ਮੁਲਾਜ਼ਮਾਂ ਤੇ ਅਧਿਆਪਕਾਂ ਦੀ ਪੋਸਟ ਤੇ ਤੈਨਾਤ ਨੇ, ਜਿਹਦੇ ਵਿੱਚ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ ਅਤੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਆਉਂਦੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੈਨਾਤ ਮੁਲਾਜ਼ਮ ਤੇ ਜਿਹੜੇ ਅਧਿਆਪਕ ਨੇ, ਉਹ ਇੱਕ ਇੰਕਰੀਮੈਂਟ ਹਾਸਲ ਕਰਨ ਦੇ ਸਮਰੱਥ ਹੋਣਗੇ। ਇਹ ਫੈਸਲਾ ਜਿਹੜਾ ਹੈ ਪੰਜਾਬ ਸਰਕਾਰ ਦੇ ਵੱਲੋਂ ਕੁਝ ਅਦਾਲਤੀ ਰਿਟਾਂ ਤੋਂ ਬਾਅਦ ਕੀਤਾ ਹੈ ਔਰ ਇਹਦੇ ਸਬੰਧ ਦੇ ਵਿੱਚ ਡੀਪੀਆਈ ਸੈਕੰਡਰੀ ਦੇ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਅੰਮ੍ਰਿਤਸਰ, ਤਰਨਤਾਰਨ, ਪਠਾਨਕੋਟ, ਗੁਰਦਾਸਪੁਰ, ਫਾਜ਼ਿਲਕਾ ਅਤੇ ਫਿਰੋਜ਼ਪੁਰ ਨੂੰ ਬਕਾਇਦਾ ਪੱਤਰ ਲਿਖ ਕੇ ਇਹ ਕਹਿ ਦਿੱਤਾ ਹੈ ਵੀ ਬਾਰਡਰ ਏਰੀਏ ਦੇ ਵਿੱਚ ਕੰਮ ਕਰਦੇ ਅਧਿਆਪਕਾਂ ਨੂੰ ਜਿਹੜਾ ਹੈ ਮੁਲਾਕਾਤ, ਜਿਹੜੇ ਕਿ ਇਹਦੇ ਵਿੱਚ ਵੀ ਬੜੀਆਂ ਜਿਹੜੀਆਂ ਸਖਤ ਸਖਤ ਜਿਹੜੀਆਂ ਸ਼ਰਤਾਂ ਲਾਈਆਂ ਨੇ। ਇਸ ਪੱਤਰ ਦੇ ਵਿੱਚ ਲਿਖਿਆ ਗਿਆ ਕਿ ਬਾਰਡਰ ਏਰੀਆ ਦੇ ਵਿੱਚ ਤੈਨਾਤ ਕਰਮਚਾਰੀ ਅਧਿਕਾਰੀ ਜੋ ਸਰਕਾਰੀ ਸੇਵਾ ਦੇ ਵਿੱਚ ਕੰਮ ਇੱਕ ਜਿਹੜਾ ਹੈ ਕਿ ਵਾਧੂ ਇੰਕਰੀਮੈਂਟ ਦਾ ਲਾਭ ਲੈਣਾ ਚਾਹੁੰਦੇ ਹਨ, ਕਿ ਉਹ ਆਪਣੇ ਜਿਹੜਾ ਸਮਰੱਥ ਜਿਹੜਾ ਹੈ ਸਿੱਖਿਆ ਅਫਸਰ ਸੈਂ ਸੈਕੰਡਰੀ ਨੂੰ ਆਪਣੀ ਆਪਸ਼ਨ ਦੇਣਗੇ ਕਿ ਉਹ ਸਾਰੀ ਸੇਵਾ ਦੇ ਦੌਰਾਨ ਬਾਰਡਰ ਏਰੀਆ ਦੇ ਵਿੱਚ ਤੈਨਾਤ ਰਹਿਣਗੇ ਜਾਂ ਨਹੀਂ। ਜੇਕਰ ਕੋਈ ਅਧਿਕਾਰੀ ਕਰਮਚਾਰੀ ਬਾਰਡਰ ਏਰੀਆ ਤੋਂ ਨਾਨ ਬਾਰਡਰ ਏਰੀਆ ਦੇ ਵਿੱਚ ਤੈਨਾਤੀ ਲੈਂਦਾ ਹੈ, ਤਾਂ ਉਹ ਇੱਕ ਵਾਧੂ ਇੰਕਰੀਮੈਂਟ ਦੇ ਲਾਭ ਦਾ ਹੱਕਦਾਰ ਨਹੀਂ ਹੋਵੇਗਾ। ਭਾਵੇਂ ਵੀ ਜਿਹੜਾ ਮੁਲਾਜ਼ਮ ਹੈ ਜਾਂ ਅਧਿਕਾਰੀ ਹੈ ਜਾਂ ਅਧਿਆਪਕ ਬਾਰਡਰ ਏਰੀਏ ਦੇ ਜਿਹੜੇ ਆਧਾਰ 'ਤੇ ਇੱਕ ਵਾਧੂ ਇੰਕਰੀਮੈਂਟ ਲਏਗਾ, ਜੇ ਉਹ ਨੋਨ ਬਾਰਡਰ ਏਰੀਏ ਦੇ ਵਿੱਚ ਬਦਲੀ ਕਰਵਾਏਗਾ ਤੇ ਫਿਰ ਉਹਦੇ ਕੋਲ ਉਹ ਇੰਕਰੀਮੈਂਟ ਵਾਪਸ ਲੈ ਲਈ ਜਾਵੇਗੀ ਵਿਆਜ ਦੇ ਸਮੇਤ। ਬੜਾ ਹੀ ਸਖਤ ਸ਼ਰਤ ਲਾਈ ਹੈ। ਔਰ ਇਹਦੇ ਸਬੰਧ ਦੇ ਵਿੱਚ ਜਿਹੜਾ ਅੰਡਰਟੇਕਿੰਗ ਸੰਬੰਧਿਤ ਮੁਲਾਜ਼ਮਾਂ ਦੇ ਕੋਲੋਂ ਲੈਣ ਬਾਰੇ ਵੀ ਇੱਕ ਜਿਹੜਾ ਹੈ ਫਰਮ ਪਰਫਾਰਮਾ ਭੇਜਿਆ, ਜਿਹਦੇ ਵਿੱਚ ਲਿਖਿਆ ਵੀ ਮੈਂ ਸਿੱਖਿਆ ਵਿਭਾਗ ਦੇ ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਜਾਰੀ ਕੀਤੇ ਰੂਲ ਦੇ ਕਾਲਮ ਨੰਬਰ ਪੰਜ ਦੇ ਵਿੱਚ ਦਰਜ ਪ੍ਰਬੰਧ ਦੇ ਅਨੁਸਾਰ ਬਾਰਡਰ ਏਰੀਆ ਦੇ ਵਿੱਚ ਸਾਰੀ ਸੇਵਾ ਨਿਭਾਉਣ ਦਾ ਫੈਸਲਾ ਲੈਂਦਾ ਹਾਂ ਅਤੇ ਜੇਕਰ ਮੈਂ ਬਾਰਡਰ ਏਰੀਆ ਤੋਂ ਨਾਨ ਬਾਰਡਰ ਏਰੀਆ ਦੇ ਵਿੱਚ ਜਾਣ ਲਈ ਆਪਸ਼ਨ ਦਿੰਦਾ ਹਾਂ, ਤਾਂ ਮੈਂ ਇਸ ਕਲਾਜ਼ ਨੰਬਰ ਪੰਜ ਦੇ ਅਨੁਸਾਰ ਇੱਕ ਵਾਧੂ ਇੰਕਰੀਮੈਂਟ ਦਾ ਲਾਭ ਲੈਣ ਦਾ ਹੱਕਦਾਰ ਨਹੀਂ ਹੋਵਾਂਗਾ। ਜੇਕਰ ਮੈਂ ਇਸ ਵਾਧੂ ਇੰਕਰੀਮੈਂਟ ਦਾ ਲਾਭ ਲੈਣ ਲਈ ਉਪਰੰਤ ਕਿਸੇ ਵੀ ਕਾਰਨ ਕਰਕੇ ਨਾਨ ਬਾਰਡਰ ਏਰੀਆ ਦੇ ਵਿੱਚ ਜਾਂਦਾ ਹਾਂ, ਤਾਂ ਮੈਂ ਵਾਧੂ ਇੰਕਰੀਮੈਂਟ ਦਾ ਲਿਆ ਗਿਆ ਜਿਹੜਾ ਲਾਭ ਸਮੇਤ ਵਿਆਜ ਵਾਪਸ ਕਰਨ ਦੇ ਲਈ ਪਾਬੰਦ ਹੋਵਾਂਗਾ।
ਤੋਂ ਇਸ ਫੈਸਲੇ ਤਹਿਤ ਬੜਾ ਸਪਸ਼ਟ ਕਰ ਦਿੱਤਾ ਵੀ ਜਦੋਂ ਤੁਸੀਂ ਬਾਰਡਰ ਏਰੀਏ ਦੇ ਵਿੱਚ ਨਿਯੁਕਤੀ ਮੌਕੇ ਇੱਕ ਇੰਕਰੀਮੈਂਟ ਲਵੋਗੇ ਅਤੇ ਜਦੋਂ ਉਸ ਤੋਂ ਬਾਅਦ ਤੁਸੀਂ ਨਾਨ ਬਾਰਡਰੀਅਰ ਬਾਰਡਰ ਤੋਂ ਦੇ ਵਿੱਚ ਏਰੀਏ ਦੇ ਵਿੱਚ ਬਦਲੀ ਕਰਵਾਵੋਗੇ, ਤੁਹਾਨੂੰ ਇੰਕਰੀਮੈਂਟ ਸਮੇਤ ਵਿਆਜ ਦੇਣੀ ਪਵੇਗੀ। ਔਰ ਹੋਰ ਜਾਣਕਾਰੀ ਮਿਲੀ ਹੈ ਵੀ ਇੱਕ ਇੰਕਰੀਮੈਂਟ ਜਿਹੜੇ ਇਸ ਬਾਰਡਰ ਖੇਤਰ ਦੇ ਏਰੀਏ ਦੇ ਅਧਿਆਪਕਾਂ ਨੂੰ ਲਾਈ ਗਈ ਹੈ ਅਤੇ।